ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਪੜਨ ਦਾ ਸਭ ਤੋਂ ਉੱਤਮ ਵੇਲਾ ਕਿਹੜਾ ਹੈ, ਜਿਸ ਵੇਲੇ ਬਾਣੀ ਪੜ੍ਹ ਕੇ 10 ਗੁਣਾ ਫਲ ਮਿਲੇ। ਸੁਖਮਨੀ ਸਾਹਿਬ ਜੀ ਦੀ ਬਾਣੀ ਜ਼ਿੰਦਗੀ ਵਿੱਚ ਹੋਣਾ ਬੜਾ ਜ਼ਰੂਰੀ ਹੈ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਫਲ ਕੀ ਹੈ, ਇਸ ਦੇ ਬਾਰੇ ਗੱਲ ਕਰਾਂਗੇ। ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਨਾਲ ਸਾਨੂੰ ਕੀ ਮਿਲਦਾ ਹੈ ਅਤੇ ਇਸ ਬਾਣੀ ਦੀ ਕੀ ਮਹਾਨਤਾ ਹੈ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਬਾਣੀ ਕਿਉਂ ਲਿਖੀ ਜਾਂ ਇਸ ਬਾਣੀ ਨੂੰ ਕਿਹੜੇ ਸਮੇਂ ਵਿੱਚ ਪੜ੍ਹਨਾ ਚਾਹੀਦਾ ਹੈ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਸੰਗਤ ਜੀ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਦੇਖੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਇਸ ਬਾਣੀ ਨੂੰ ਸਮਝ ਲਈਏ। ਸ੍ਰੀ ਗੁਰੂ ਅਰਜਨ ਦੇਵ ਜੀ ਸਾਡੇ ਪੰਜਵੇਂ ਪਾਤਸ਼ਾਹ, ਸਾਡੇ ਪੰਜਵੇਂ ਗੁਰੂ ਨੇ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਇਸ ਬਾਣੀ ਨੂੰ 24 ਅਸ਼ਟਪਦੀਆਂ ਦੇ ਰੂਪ ਦੇ ਵਿੱਚ ਲਿਖਿਆ ਹੈ ਤੇ 24 ਅਸ਼ਟਪਦੀਆਂ ਦੇ 24 ਸ਼ਲੋਕ ਨੇ ਅਤੇ ਹਰੇਕ ਸ਼ਲੋਕ ਦੇ ਬਾਅਦ ਅਸ਼ਟਪਦੀ ਸ਼ੁਰੂ ਹੁੰਦੀ ਹੈ ਅਤੇ ਹਰੇਕ ਅਸ਼ਟਪਦੀ ਦੇ 8-8 ਪਦੇ ਨੇ ਅਤੇ ਹਰੇਕ 8 ਪਦਿਆਂ ਦੀਆਂ 80 ਪੰਕਤੀਆਂ ਬਣਦੀਆਂ ਹਨ। ਤੇ ਸ਼ਲੋਕਾਂ ਤੋਂ ਬਗੈਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਇਸ ਬਾਣੀ ਵਿੱਚ ਬਹੁਤ ਹੀ ਸਰਲ ਭਾਸ਼ਾ ਦੇ ਨਾਲ ਸਮਝਾਉਂਦੇ ਨੇ। ਜਿਹੜਾ ਵੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦਾ ਹੈ, ਉਸ ਨੂੰ ਹੀ ਬੜਾ ਆਨੰਦ ਆਉਂਦਾ ਹੈ। ਪਰ ਕਈਆਂ ਦਾ ਇਹ ਸਵਾਲ ਅਕਸਰ ਹੁੰਦਾ ਹੈ ਕਿ ਇਹ ਬਾਣੀ ਕਦੋਂ ਪੜ੍ਹੀਏ, ਸਵੇਰੇ ਜਾਂ ਸ਼ਾਮ ਨੂੰ ਜਾਂ ਦੁਪਹਿਰ ਨੂੰ ਜਾਂ ਰਾਤ ਨੂੰ, ਕਦੋਂ ਇਸ ਬਾਣੀ ਦਾ ਜਾਪ ਕਰੀਏ ਤਾਂ ਕਿ ਇਸ ਬਾਣੀ ਦਾ ਫਲ ਜ਼ਿਆਦਾ ਮਿਲੇ। ਦੇਖੋ ਜੀ, ਸਾਨੂੰ ਗੁਰੂ ਮਹਾਰਾਜ ਜੀ ਨੇ ਕੋਈ ਵੀ ਵਹਿਮਾਂ ਭਰਮਾਂ ਦੇ ਵਿੱਚ ਰੱਖਿਆ ਨਹੀਂ ਹੈ, ਵਹਿਮਾਂ ਭਰਮਾਂ ਵਾਲੇ ਪਾਸੇ ਨਹੀਂ ਤੋਰਿਆ। ਪਾਤਸ਼ਾਹ ਜੀ ਕਹਿੰਦੇ ਹਨ ਕਿ ਰਹਿਤ ਮਰਿਆਦਾ ਦੇ ਅਨੁਸਾਰ ਸਾਡੀਆਂ ਨਿਤਨੇਮ ਦੀਆਂ ਬਾਣੀਆਂ ਦਾ ਸਮਾਂ ਜ਼ਰੂਰ ਮਿਲਿਆ ਹੈ। ਸਿੱਖ ਮਰਿਆਦਾ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਸਿੱਖ ਇਸ਼ਨਾਨ ਕਰਕੇ ਨਿਤਨੇਮ ਦੀਆਂ ਬਾਣੀਆਂ ਦੇ ਨਾਲ ਜੁੜੇ ਅਤੇ ਪਹਿਲਾ ਪਹਿਰ ਹੈ ਉਹ 3 ਤੋਂ 6 ਦੇ ਵਜੇ ਦੇ ਤੱਕ ਦੇ ਸਮੇਂ ਨੂੰ ਗਿਣਿਆ ਹੈ ਅਤੇ ਫਿਰ ਉਸ ਤੋਂ ਬਾਅਦ 6 ਵਜੇ ਦਾ ਸਮਾਂ ਹੋ ਜਾਂਦਾ ਹੈ। ਅਤੇ ਇਹ ਬਾਣੀ ਜਿਹੜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੈ, ਇਸ ਬਾਣੀ ਦਾ ਪਾਠ ਅਸੀਂ ਅੰਮ੍ਰਿਤ ਵੇਲੇ ਵੀ ਕਰ ਸਕਦੇ ਹਾਂ। ਇਸ ਬਾਣੀ ਦਾ ਪਾਠ ਅਸੀਂ ਦੁਪਹਿਰ ਵੇਲੇ ਵੀ ਕਰ ਸਕਦੇ ਹਾਂ, ਸ਼ਾਮ ਵੇਲੇ ਵੀ ਕਰ ਸਕਦੇ ਹਾਂ, ਰਾਤ ਵੇਲੇ ਵੀ ਕਰ ਸਕਦੇ ਹਾਂ। ਸੰਗਤ ਜੀ, ਕਹਿਣ ਤੋਂ ਭਾਵ ਕਿ ਜਦੋਂ ਵੀ ਤੁਹਾਡਾ ਟਾਈਮ ਲੱਗੇ, ਇਸ ਬਾਣੀ ਦਾ ਪਾਠ ਉਦੋਂ ਹੀ ਕਰ ਲਓ। ਇਸ ਪਾਠ ਨੂੰ ਹਮੇਸ਼ਾ ਚੱਲਦੇ ਰਹਿਣ ਦਿਓ, ਚਾਹੇ ਤੁਸੀਂ ਅੰਮ੍ਰਿਤ ਵੇਲੇ ਕਰੋ, ਜਿਨ੍ਹਾਂ ਕੋਲ ਸਮਾਂ ਹੈ ਜਾਂ ਟਾਈਮ ਹੈ। ਜੇ ਅੰਮ੍ਰਿਤ ਵੇਲੇ ਕਰੋਗੇ ਤਾਂ ਆਨੰਦ ਜ਼ਿਆਦਾ ਆਵੇਗਾ, ਉਹਦਾ ਫਲ ਵੀ ਜ਼ਿਆਦਾ ਮਿਲੇਗਾ। ਅੰਮ੍ਰਿਤ ਵੇਲੇ ਦਾ ਜਿਹੜਾ ਸਮਾਂ ਹੁੰਦਾ ਹੈ ਉਹ ਸ਼ਾਂਤੀ ਵਾਲਾ ਹੁੰਦਾ ਹੈ ਅਤੇ ਮਨ ਦੀ ਸ਼ਾਂਤੀ ਦੇ ਲਈ ਇਹ ਬੜਾ ਜ਼ਰੂਰੀ ਹੈ। ਸਰਲ ਭਾਸ਼ਾ ਦੇ ਵਿੱਚ ਇਹ ਬਾਣੀ ਹੈ। ਸਾਡਾ ਮਨ ਛੇਤੀ ਜੁੜ ਜਾਂਦਾ ਹੈ। ਜਦੋਂ ਬਾਣੀ ਪੜ੍ਹਦੇ ਹਾਂ ਤਾਂ ਕਈ ਆਖਦੇ ਹਨ ਕਿ ਮੈਨੂੰ ਬੜਾ ਆਨੰਦ ਆਇਆ ਹੈ ਬਾਣੀ ਪੜ੍ਹ ਕੇ। ਸੰਗਤ ਜੀ, ਕਹਿਣ ਤੋਂ ਭਾਵ ਕਿ ਪੰਕਤੀ ਦੇ ਨਾਲ ਪੰਕਤੀ ਜੁੜੀ ਜਾਂਦੀ ਹੈ ਅਤੇ ਜਦੋਂ ਇਹ ਬਾਣੀ ਮੂੰਹ ਤੇ ਚੜ੍ਹ ਜਾਂਦੀ ਹੈ ਤਾਂ ਆਪਣੇ ਆਪ ਅੱਖਰ ਬਾਣੀ ਦੇ ਨਿਕਲ ਆਉਂਦੇ ਹਨ। ਅਤੇ ਇਹ ਬਾਣੀ ਦਾ ਸਮਾਂ ਭਾਵੇਂ ਤੁਸੀਂ ਅੰਮ੍ਰਿਤ ਵੇਲੇ ਕਰ ਲਓ ਜਿਨ੍ਹਾਂ ਕੋਲ ਸਮਾਂ ਹੈ, ਅਤੇ ਜੇ ਤੁਹਾਡੇ ਕੋਲ ਸਮਾਂ ਦੁਪਹਿਰ ਵੇਲੇ ਦਾ ਹੈ ਤਾਂ ਉਦੋਂ ਇਹ ਬਾਣੀ ਕਰ ਲਓ। ਸ਼ਾਮ ਨੂੰ ਜੇ ਮਿਲਿਆ ਸਮਾਂ ਤੇ ਉਦੋਂ ਕਰ ਲਓ, ਰਾਤ ਨੂੰ ਕਰ ਲਓ। ਕਹਿਣ ਤੋਂ ਭਾਵ ਕਿ ਇਹ ਬਾਣੀ ਦਾ ਜਾਪ ਕੋਈ ਵੀ ਸਮਾਂ ਨਿਸ਼ਚਿਤ ਕਰਕੇ ਹੀ ਕਰ ਲਓ। ਜਦੋਂ ਸਮਾਂ ਮਿਲੇ ਉਦੋਂ ਹੀ ਕਰ ਲਓ। ਫਲ ਤੁਹਾਨੂੰ ਜ਼ਿਆਦਾ ਇਸ ਦਾ ਕਿਵੇਂ ਮਿਲਣਾ ਹੈ? ਜੇ ਤੁਹਾਡਾ ਮਨ ਗੁਰੂ ਚਰਨਾਂ 'ਚ ਹਾਜ਼ਰ ਹੈ, ਮਨ ਲੱਗ ਗਿਆ ਹੈ, ਗੁਰਬਾਣੀ ਸਮਝ ਕੇ ਇਸ ਬਾਣੀ ਦਾ ਪਾਠ ਕਰਾਂਗੇ ਤਾਂ ਤੁਹਾਨੂੰ ਫਲ ਦੁੱਗਣਾ ਮਿਲ ਜਾਵੇਗਾ। ਚਾਹੇ ਰਾਤ ਨੂੰ ਕਰ ਲਓ, ਚਾਹੇ ਅੰਮ੍ਰਿਤ ਵੇਲੇ ਕਰ ਲਓ। ਦੇਖੋ, ਜਿਵੇਂ ਅੱਜ ਕੁਝ ਲੋਕ ਕਹਿੰਦੇ ਪਏ ਹਨ ਕਿ ਦਿਨ ਵਿੱਚ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ, ਛੇਤੀ ਛੇਤੀ ਕਰਕੇ ਮੈਂ 30 ਮਿੰਟ 'ਚ ਕਰ ਲੈਂਦਾ ਹਾਂ, ਮੈਂ 40 ਮਿੰਟ 'ਚ ਕਰ ਲੈਂਦਾ ਹਾਂ, ਫਟਾਫਟ ਕਰ ਲੈਂਦੇ ਹਨ। ਲਓ ਜੀ, ਮੈਂ ਤਾਂ ਝੱਟ ਕਰ ਲਿਆ, ਮੈਨੂੰ ਫਲ ਮਿਲ ਜਾਣਾ ਹੈ। ਉਹ ਫਲ ਨਹੀਂ ਮਿਲਣਾ। ਫਲ ਉਦੋਂ ਹੀ ਮਿਲੇਗਾ ਜਦੋਂ ਤੁਸੀਂ ਗੁਰਬਾਣੀ ਸਮਝ ਕੇ ਮਨ ਨੂੰ ਟਿਕਾ ਕੇ, ਮਨ ਨੂੰ ਇਕਾਗਰਚਿੱਤ ਕਰਕੇ ਫਿਰ ਬਾਣੀ ਦਾ ਪਾਠ ਕਰੋਗੇ ਤਾਂ ਫਲ ਤੁਹਾਨੂੰ ਦੁੱਗਣਾ ਮਿਲੇਗਾ। ਪਰ ਤੁਹਾਡੇ ਮਨ ਦੇ ਵਿੱਚ ਇਹ ਨਾ ਹੋਵੇ ਕਿ ਮੈਂ ਛੇਤੀ ਛੇਤੀ ਮੁਕਾਵਾਂ, ਮੈਂ ਹੋਰ ਵੀ ਕੰਮ ਕਰਨੇ ਨੇ। ਨਹੀਂ, ਜਦੋਂ ਵੀ ਤੁਹਾਡੇ ਕੋਲ ਸਮਾਂ ਹੈ, ਚਾਹੇ ਤੁਸੀਂ ਇਸ ਦੀਆਂ 12-12 ਅਸ਼ਟਪਦੀਆਂ ਕਰੋ, 12 ਅੱਜ ਕਰ ਲਓ ਜਾਂ ਸ਼ਾਮ ਨੂੰ ਕਰ ਲਓ ਜਾਂ ਸਵੇਰੇ ਕਰ ਲਓ, ਚਾਹੇ ਤੁਸੀਂ ਇਸ ਦੀਆਂ 6-6 ਅਸ਼ਟਪਦੀਆਂ ਕਰ ਲਓ, ਚਾਹੇ ਇੱਕ ਇੱਕ ਅਸ਼ਟਪਦੀ ਕਰ ਲਓ। ਕਹਿਣ ਤੋਂ ਭਾਵ ਕਿ ਜਦੋਂ ਵੀ ਤੁਹਾਡੇ ਕੋਲ ਸਮਾਂ ਹੈ, ਇਸ ਬਾਣੀ ਨੂੰ ਪੜ੍ਹਨ ਦਾ ਸਮਾਂ ਕਿੰਨਾ ਹੈ ਤੁਹਾਡੇ ਕੋਲ, ਉਸ ਦੇ ਮੁਤਾਬਕ ਪਾਠ ਘਰ ਦੇ ਵਿੱਚ ਜਾਰੀ ਰੱਖੋ ਤਾਂ ਇਹਦਾ ਫਲ ਤੁਹਾਨੂੰ ਦੁੱਗਣਾ ਮਿਲੇਗਾ। ਸੰਗਤ ਜੀ, ਇਸ ਕਰਕੇ ਇਹ ਬਾਣੀ ਦਾ ਪਾਠ ਜਦੋਂ ਵੀ ਤੁਹਾਡਾ ਟਾਈਮ ਲੱਗੇ, ਜਦੋਂ ਵੀ ਤੁਸੀਂ ਫ੍ਰੀ ਹੋਵੋ, ਉਦੋਂ ਹੀ ਕਰ ਲਓ ਤੇ ਇਸ ਬਾਣੀ ਦਾ ਫਲ ਮਿਲ ਜਾਵੇਗਾ। ਬੱਝ ਕੇ ਕੁਝ ਵੀ ਨਹੀਂ ਕਰਨਾ ਕਿ ਮੈਂ ਸਵੇਰੇ ਹੀ ਕਰਨਾ ਹੈ ਜਾਂ ਮੈਂ ਦੁਪਹਿਰੇ ਹੀ ਕਰਨਾ ਹੈ, ਪਰ ਦੌੜ ਲੱਗੀ ਹੋਵੇ, ਅਸ਼ਟਪਦੀ ਤੇ ਅਸ਼ਟਪਦੀ ਪੜ੍ਹੀ ਜਾਓ, ਨਾ ਸਮਝ ਆਵੇ ਤੇ ਨਾ ਹੀ ਮਨ ਲੱਗੇ, ਇਹ ਕੁਝ ਨਹੀਂ ਕਰਨਾ ਅਸੀਂ। ਇਸ ਕਰਕੇ ਇਹ ਬਾਣੀ ਦੀ ਗੱਲ ਸੀ ਕਿ ਬਾਣੀ ਦਾ ਪਾਠ ਤੁਸੀਂ ਜਦੋਂ ਮਰਜ਼ੀ ਕਰ ਲਓ, ਇਹਦਾ ਫਲ ਘਰ ਦੇ ਵਿੱਚ ਇਹ ਬਾਣੀ ਜਾਰੀ ਰੱਖੋ, ਫਲ ਜ਼ਰੂਰ ਮਿਲੇਗਾ। ਰੋਜ਼ ਬਾਣੀ ਪੜ੍ਹੋ ਅਤੇ ਸੁਣੋ। ਜੇ ਆਪ ਨਹੀਂ ਕਰ ਸਕਦੇ ਤਾਂ ਇਸ ਬਾਣੀ ਦਾ ਜਾਪ ਸੁਣੋ, ਨਹੀਂ ਤਾਂ ਘਰ ਦੇ ਵਿੱਚ ਮੋਬਾਈਲ ਹੁੰਦੇ ਹਨ, ਉਸ ਦੇ ਵਿੱਚ ਲਗਾ ਕੇ ਵੀ ਇਸ ਬਾਣੀ ਦਾ ਜਾਪ ਸੁਣ ਸਕਦੇ ਹੋ। ਇਹਦਾ ਤੁਹਾਨੂੰ ਦੁੱਗਣਾ ਫਲ ਮਿਲੇਗਾ। ਇਸ ਕਰਕੇ ਜਿਹੜਾ ਵੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦਾ ਹੈ, ਸੁਣਦਾ ਹੈ, ਸਤਿਗੁਰੂ ਜੀ ਸਾਨੂੰ ਬਾਣੀ ਦੇ ਵਿੱਚ ਸਮਝਾ ਦਿੰਦੇ ਹਨ ਕਿ ਜਿਸ ਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹ ਇਸ ਬਾਣੀ ਨੂੰ ਪੜ੍ਹ ਕੇ ਕਿਵੇਂ ਫਲ ਪ੍ਰਾਪਤ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਬਾਣੀ ਡੁੱਬਦਿਆਂ ਕਿਨਾਰਿਆਂ ਅਤੇ ਡਿੱਗਦਿਆਂ ਦਾ ਸਹਾਰਾ ਹੈ।
ਜੇ ਕੋਈ ਟੁੱਟ ਗਿਆ ਹੈ ਜਾਂ ਕੰਮਕਾਜ ਨਹੀਂ ਚੱਲਦਾ ਤਾਂ ਇਹ ਬਾਣੀ ਨੂੰ ਜਾਰੀ ਰੱਖੋ, ਉਸ ਦਾ ਕੰਮਕਾਜ ਚੱਲ ਪਵੇਗਾ, ਕਾਰੋਬਾਰ ਚੱਲ ਪੈਣਗੇ। ਅਤੇ ਬਾਣੀ ਤੇ ਭਰੋਸਾ ਜ਼ਰੂਰ ਰੱਖਣਾ ਹੈ, ਭਰੋਸਾ ਰੱਖ ਕੇ ਬਾਣੀ ਜਾਰੀ ਰੱਖਣੀ ਹੈ। 18ਵੀਂ ਅਸ਼ਟਪਦੀ ਜਦੋਂ ਅਸੀਂ ਪੜ੍ਹਦੇ ਹਾਂ ਕਿ ਸੰਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ ਵਾਲੀ ਜਿਹੜੀ ਅਸ਼ਟਪਦੀ ਹੈ, ਉਸ ਅਸ਼ਟਪਦੀ ਦੇ ਵਿੱਚ ਨਿਰੋਲ ਸਤਿਗੁਰ ਦੀ ਕਿਰਪਾ ਦਾ ਜ਼ਿਕਰ ਕੀਤਾ ਹੈ ਕਿ ਜਿਸ ਦੇ ਉੱਤੇ ਗੁਰੂ ਜੀ ਦੀ ਕਿਰਪਾ ਹੋ ਜਾਵੇ, ਇਹ ਬਾਣੀ ਪੜ੍ਹ ਕੇ ਜਾਂ ਹੋਰ ਬਾਣੀ ਪੜ੍ਹ ਕੇ ਉਸ ਨੂੰ ਕੀ ਫਲ ਮਿਲਦਾ ਹੈ। ਸਤਿਗੁਰ ਜੀ ਇਸ ਅਸ਼ਟਪਦੀ ਨੂੰ ਸ਼ੁਰੂ ਕਰਦੇ ਨੇ ਕਿ ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਇਸ ਦੇ ਵਿੱਚ ਹੀ ਸਤਿਗੁਰ ਜੀ ਕਹਿੰਦੇ ਹਨ ਕਿ ਸਤਿਗੁਰ ਸਿੱਖ ਕੇ ਬੰਧਨ ਕਾਟੇ, ਸਤਿਗੁਰ ਸਿੱਖ ਕੇ ਹਲਤ ਪਲਤ ਸਵਾਰੇ, ਸਤਿਗੁਰ ਸਿੱਖ ਕਾ ਵਡਭਾਗੀ ਹੈ। ਕਿ ਜਿਹੜਾ ਸਿੱਖ ਗੁਰੂ ਦੇ ਵੱਡਿਆਂ ਭਾਗਾਂ ਵਾਲਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਇਹ ਬਾਣੀ ਪੜ੍ਹ ਕੇ ਸੁਣ ਕੇ ਸਾਰਾ ਕੁਝ ਸਤਿਗੁਰ ਜੀ ਆਪ ਦੱਸਦੇ ਨੇ ਕਿ ਉਹਦਾ ਹਲਤ ਪਲਤ ਸਵਾਰਦੇ ਨੇ, ਕਿ ਜਿਹੜੀ ਉਸਦੀ ਮਾੜੀ ਮੱਤ ਨੂੰ ਸਵਾਰਦੇ ਨੇ। ਇਸ ਬਾਣੀ ਨੂੰ ਪੜ੍ਹਨ ਵਾਲਿਆਂ ਨੂੰ ਸਤਿਗੁਰ ਆਪਣੀ ਛਾਤੀ ਨਾਲ ਲਾ ਕੇ ਰੱਖਦੇ ਨੇ, ਜਿਵੇਂ ਮਾਂ ਆਪਣੇ ਬੱਚੇ ਨੂੰ ਛਾਤੀ ਨਾਲ ਲਾ ਕੇ ਰੱਖਦੀ ਹੈ। ਅਤੇ ਜੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪੁੱਛੀਏ ਕਿ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਨਿਵਾਸ ਕਿੱਥੇ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਉਸ ਘਰ ਦੇ ਵਿੱਚ, ਉਸ ਸਰੀਰ ਦੇ ਵਿੱਚ ਹੈ ਜਿੱਥੇ ਉਸ ਪਰਮਾਤਮਾ ਦੀ ਭਜਨ ਬੰਦਗੀ ਬਾਣੀ ਪੜ੍ਹੀ ਜਾਂਦੀ ਹੈ। ਗੁਰੂ ਸਾਹਿਬ ਨੇ ਇਸ ਬਾਣੀ ਦੇ ਵਿੱਚ ਵੀ ਸਮਝਾ ਦਿੱਤਾ ਹੈ ਕਿ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਇਹ ਬਾਣੀ ਸਾਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਭਾਵ ਅਰਥ ਹੈ। ਇਸ ਦੇ ਆਲੇ ਦੁਆਲੇ ਬਾਣੀ ਘੁੰਮਦੀ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਭਗਤ ਜਨਾਂ ਕੇ ਮਨ ਬਿਸ਼ਰਾਮ, ਭਗਤ ਜਨਾਂ ਦੇ ਮਨ ਵਿੱਚ ਇਹ ਬਿਸ਼ਰਾਮ, ਮਨ ਨੂੰ ਠੰਡ, ਮਨ ਨੂੰ ਸ਼ਾਂਤੀ ਇਹ ਬਾਣੀ ਦਿੰਦੀ ਹੈ। ਇਸ ਕਰਕੇ ਸੁਖਮਨੀ ਸਾਹਿਬ ਅੰਮ੍ਰਿਤ ਪ੍ਰਭ ਨਾਮ, ਸੁਖਮਨੀ ਸਾਹਿਬ ਜੀ ਦੀ ਬਾਣੀ ਨਾਲ ਜੁੜੇ ਰਹੋ, ਇਸ ਅੰਮ੍ਰਿਤ ਨਾਮ ਦੇ ਨਾਲ ਜੁੜੇ ਰਹੋ ਅਤੇ ਇਹ ਬਾਣੀ ਤੁਹਾਡੇ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗੀ। ਇਸ ਬਾਣੀ ਨਾਲ ਲੋਕ ਸੁਖੀਏ ਪਰਲੋਕ ਸੁਹੇਲੇ ਹੋਣਗੇ ਤੇ ਨਾਨਕ ਪ੍ਰਭ ਆਪੇ ਮੇਲੇ। ਇਸ ਕਰਕੇ ਗੁਰੂ ਸਾਹਿਬ ਇਸ ਬਾਣੀ ਵਿੱਚ ਸਾਨੂੰ ਇਹ ਸਮਝਾਉਂਦੇ ਨੇ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਤੂੰ ਬਾਣੀ ਪੜ੍ਹ, ਏ ਸਿੱਖਾ ਤੂੰ ਗੁਰਬਾਣੀ ਦਾ ਪਾਠ ਕਰ, ਉਹ ਆਪ ਹੀ ਬੰਧਨ ਕੱਟ ਦੇਵੇਗਾ, ਤੈਨੂੰ ਸਿੱਧੇ ਰਸਤੇ ਪਾ ਕੇ ਤੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।